ਸ਼੍ਰੋਮਣੀ ਕਮੇਟੀ ਨੂੰ ਚੀਫ ਕਮਿਸ਼ਨਰ ਕੋਲੇ ਅਦਾਲਤਾਂ ਵਿੱਚ ਕਰਨਾ ਬਣਦਾ ਸੀਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਤ ਪਾਤ ਨੂੰ ਮਾਨਤਾ ਨਹੀਂ ਦਿੰਦੇ, ਦਸ ਗੁਰੂ ਸਾਹਿਬਾਨ ਜਾਤ ਨੂੰ ਮਾਨਤਾ ਨਹੀਂ ਦਿੰਦੇ। ਫਿਰ ਸਿੱਖ ਇਤਿਹਾਸ, ਗੁਰਦੁਆਰਾ ਐਕਟ, ਇੱਥੋਂ ਤੱਕ ਕਿ ਭਾਰਤੀ ਚੋਣ ਪ੍ਰਣਾਲੀ ਵੋਟ ਖੇਤਰ ਵਿੱਚ ਜਾਤੀਵਾਦ ਨੂੰ ਮਾਨਤਾ ਨਹੀਂ ਦੇ ਰਹੀ। ਇੱਥੇ ਜਾਤੀ ਦਾ ਵੇਰਵਾ ਮੰਗ ਕੇ ਨੀਵੀਂ ਜਾਤੀ ਵਾਲਿਆਂ ਨੂੰ ਜਲੀਲ ਕਰਨਾ, ਇੱਥੇ ਲਿਖੋ ਤੁਸੀਂ ਨੀਵੀਂ ਜਾਤੀ ਵਾਲੇ ਹੋ, ਇਹ ਗੁਰੂ ਪੰਥ ਦੇ ਵਿਰੁੱਧ ਹੈ। ਇੱਥੇ ਬਣਦਾ ਸੀ ਉਹਨੂੰ ਰੋਕਿਆ ਜਾਣਾ, ਪਰ ਹੁਣ ਇੱਥੇ ਚਾਹੀਦਾ ਤੇ ਸਾਰਿਆਂ ਦਾ ਸੀ। ਪਿਛਲੇ ਦਿਨੀ ਮੈਂ ਆਪਣੇ ਵੱਲੋਂ ਜ਼ਰੂਰ ਲੈਟਰ ਜਿਹੜੀ ਲਿਖੀ ਹੈ ਕਮਿਸ਼ਨਰ ਸਾਹਿਬ ਨੂੰ, ਗੁਰਦੁਆਰਾ ਚੋਣ ਕਮਿਸ਼ਨ ਨੂੰ, ਵੀ ਇਹ ਵਿੱਚੋਂ ਪੈਰਾ ਜਿਹੜਾ ਹਟਾਇਆ ਜਾਏ, ਪਰ ਅਜੇ ਤੱਕ ਉੱਥੋਂ ਨਹੀਂ ਹਟਾਇਆ ਨਹੀਂ ਗਿਆ। ਤੇ ਇੱਥੋਂ ਸਾਫ਼ ਹੈ ਵੀ ਇਹ ਜਾਤੀਵਾਦ ਦੇ ਨਾਂ ਤੇ ਬਖੇੜੇ ਕਰਕੇ ਵਰਨ ਵੰਡ ਖੜੀ ਕਰਨੀ ਤੇ ਸਿੱਖਾਂ ਨੂੰ ਸਿੱਖ ਵੋਟ ਤੋਂ ਦੂਰ ਕਰਕੇ ਗੁਰਦੁਆਰਿਆਂ ਦਾ ਪ੍ਰਬੰਧ ਗੈਰ ਲੋਕਾਂ ਦੇ ਹੱਥਾਂ 'ਚ ਦੇਣਾ, ਇਹ ਇਹਨਾਂ ਦੀ ਕੋਝੀ ਸਾਜ਼ਿਸ਼ ਹੋ ਸਕਦੀ ਹੈ। ਇਹ ਸਾਡਾ ਖਦਸ਼ਾ ਹੈ ਜੇ ਉਹ ਨਹੀਂ ਕਰ ਰਹੇ ਤਾਂ। ਤੇ ਇਸ ਵਾਸਤੇ ਅਸੀਂ ਇਹਦਾ ਇਤਰਾਜ਼ ਕਰਦੇ ਹਾਂ, ਇਹਦਾ ਵਿਰੋਧ ਕਰਦੇ ਹਾਂ, ਤੇ ਬਾਕੀ ਵੀ ਸਿੱਖ ਸੰਗਤਾਂ ਜਿਹੜੀਆਂ ਉਹਦੇ ਤੇ ਵਿਰੋਧ ਕਰਨ। ਚਾਹੀਦਾ ਸੀ ਉਹਨਾਂ ਨੂੰ ਵੀ ਉਹਦਾ ਬਾਈਕਾਟ ਕਰਦੇ ਇਹਨਾਂ ਦਾ, ਵੀ ਇਹ ਇਲੈਕਸ਼ਨ ਨਹੀਂ, ਇਹ ਕੁਲੈਕਸ਼ਨ ਹੋ ਰਹੀ ਹੈ ਸਿੱਧਮ ਸਿੱਧਾ। ਇਹ ਆਦਿ ਕਾਲ ਤੋਂ ਹੀ ਚੱਲਦਾ ਆਇਆ ਹੈ ਵੀ ਜੇ ਅਸੀਂ ਕਿਸੇ ਨੂੰ, ਕਿਸੇ ਬਹਾਦਰ ਸ਼ਾਹ ਨੂੰ ਵੀ ਮਹਾਰਾਜ ਜੀ ਨੇ ਰਾਜ ਦਿੱਤਾ, ਰਾਜ ਲੈਣ ਤੋਂ ਬਹਾਦਰ ਸ਼ਾਹ ਭੱਜਣ ਲੱਗਾ, ਮਹਾਰਾਜ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦਿੱਤਾ, ਬੰਦਾ ਸਿੰਘ ਹੁਣ ਇਹਨਾਂ ਨੂੰ ਦੱਸਣਾ ਹੈ ਇਨਸਾਫ ਇੰਜ ਨਹੀਂ, ਇੰਜ ਕਰੀਦਾ। ਹੁਣ ਜਿਹੜੇ ਸਰਕਾਰ ਪੰਜਾਬ ਵਿੱਚ ਬਣਾ ਕੇ ਬੈਠੇ ਨੇ ਮਾਨ ਸਾਹਿਬ ਹੋਣੀ, ਜਦੋਂ ਇਹ ਸਰਕਾਰ 'ਚ ਨਹੀਂ ਸੀ ਤੇ ਸਾਰੇ ਬਾਨਵੇਂ ਦੇ ਬਾਨਵੇਂ ਕਹਿੰਦੇ ਸੀ ਸਾਨੂੰ ਲਿਆਓ, ਅਸੀਂ ਆਹ ਕੰਮ ਚੌਵੀ ਘੰਟਿਆਂ 'ਚ ਕਰ ਦਾਂਗੇ। ਹੁਣ ਇਹਨਾਂ ਨੇ ਚੌਵੀ ਘੰਟਿਆਂ ਦੀ ਜਗ੍ਹਾ ਚੌਵੀ ਮਹੀਨੇ ਲੈ ਚੱਲੇ ਆ, ਨਹੀਂ ਹੋਇਆ। ਤੇ ਫਿਰ ਇਹ ਚੇਤੇ ਰੱਖਣ, ਜਿਹੜੇ ਸਰਕਾਰ ਬਣਾ ਸਕਦੇ ਨੇ ਉਹ ਸਰਕਾਰ ਤੋੜ ਵੀ ਸਕਦੇ ਆ, ਸਰਕਾਰ ਨਵੇਂ ਸਿਰੋਂ ਵੀ ਬਣਾ ਸਕਦੇ ਆ। ਤੇ ਹੁਣ ਪੰਜਾਬ ਵਾਲਿਆਂ ਨੂੰ ਹੁਣ ਅਗਲੇ ਪਾਸੇ ਨਵਾਂ ਸੋਚਣਾ ਪਊਗਾ ਵੀ ਹੁਣ ਇਹਨਾਂ ਨੇ ਤੇ ਕੀਤਾ ਨਹੀਂ, ਹੁਣ ਇਹਨਾਂ ਦਾ ਕੀ ਕਰਨਾ। ਤੇ ਜਿਵੇਂ ਪਹਿਲਿਆਂ ਦਾ ਕੀਤਾ ਸੀ, ਮਾਨ ਸਾਹਿਬ ਚੇਤਾ ਹੀ ਕਰਾਉਂਦੇ ਆ ਤੁਹਾਨੂੰ, ਕਿਉਂਕਿ ਅਸੀਂ ਤੁਹਾਨੂੰ ਬੜੀਆਂ ਸੱਧਰਾਂ ਨਾਲ ਲਿਆਂਦਾ ਔਰ ਜਿੰਨਾ ਪ੍ਰਚਾਰ ਅਸੀਂ ਕੀਤਾ ਹੈ ਓਨਾ ਤੇ ਤੁਸੀਂ ਵੀ ਨਹੀਂ ਕੀਤਾ ਹੋਣਾ ਤੇਰਾਂ ਹਜ਼ਾਰ ਪਿੰਡਾਂ 'ਚ, ਔਰ ਪਿਛਲੇ ਅੱਠ ਸਾਲ ਤੋਂ ਲੱਗੇ ਹੋਏ ਹਾਂ। ਪਰ ਸਾਡੇ ਪ੍ਰਚਾਰ 'ਚ ਅਸੀਂ ਤੁਹਾਡੇ ਤੋਂ ਕੋਈ ਨੌਕਰੀ ਨਹੀਂ ਮੰਗੀ, ਕੋਈ ਫੰਡ ਨਹੀਂ ਮੰਗੇ, ਕੇਵਲ ਕਾਨੂੰਨ, ਜਮਹੂਰੀਅਤ ਤੇ ਸੰਵਿਧਾਨ ਦੀ ਬਹਾਲੀ ਮੰਗੀ ਹੈ, ਜਿਹੜੀ ਕਿ ਹੁਣ ਤੱਕ ਹੋਈ ਨਹੀਂ। ਤੇ ਜੇ ਤੁਸੀਂ ਵੀ ਉਹਨਾਂ ਦੇ ਨਕਸ਼ੇ ਕਦਮ ਚੱਲ ਪਏ ਹੋ ਤੇ ਖਿਆਲ ਰੱਖਿਓ, ਜਿਹੜੇ ਰਾਹ ਉਹ ਭੇਜੇ ਨੇ ਉਸੇ ਰਾਹ ਫਿਰ ਤੁਹਾਡਾ ਵੀ ਨੰਬਰ ਲੱਗ ਜਾਊਗਾ। ਸ਼੍ਰੋਮਣੀ ਕਮੇਟੀ ਨੂੰ ਚੀਫ ਕਮਿਸ਼ਨਰ ਕੋਲੇ ਅਦਾਲਤਾਂ ਵਿੱਚ ਕਰਨਾ ਬਣਦਾ ਸੀਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਤ ਪਾਤ ਨੂੰ ਮਾਨਤਾ ਨਹੀਂ ਦਿੰਦੇ, ਦਸ ਗੁਰੂ ਸਾਹਿਬਾਨ ਜਾਤ ਨੂੰ ਮਾਨਤਾ ਨਹੀਂ ਦਿੰਦੇ। ਫਿਰ ਸਿੱਖ ਇਤਿਹਾਸ, ਗੁਰਦੁਆਰਾ ਐਕਟ, ਇੱਥੋਂ ਤੱਕ ਕਿ ਭਾਰਤੀ ਚੋਣ ਪ੍ਰਣਾਲੀ ਵੋਟ ਖੇਤਰ ਵਿੱਚ ਜਾਤੀਵਾਦ ਨੂੰ ਮਾਨਤਾ ਨਹੀਂ ਦੇ ਰਹੀ। ਇੱਥੇ ਜਾਤੀ ਦਾ ਵੇਰਵਾ ਮੰਗ ਕੇ ਨੀਵੀਂ ਜਾਤੀ ਵਾਲਿਆਂ ਨੂੰ ਜਲੀਲ ਕਰਨਾ, ਇੱਥੇ ਲਿਖੋ ਤੁਸੀਂ ਨੀਵੀਂ ਜਾਤੀ ਵਾਲੇ ਹੋ, ਇਹ ਗੁਰੂ ਪੰਥ ਦੇ ਵਿਰੁੱਧ ਹੈ। ਇੱਥੇ ਬਣਦਾ ਸੀ ਉਹਨੂੰ ਰੋਕਿਆ ਜਾਣਾ, ਪਰ ਹੁਣ ਇੱਥੇ ਚਾਹੀਦਾ ਤੇ ਸਾਰਿਆਂ ਦਾ ਸੀ। ਪਿਛਲੇ ਦਿਨੀ ਮੈਂ ਆਪਣੇ ਵੱਲੋਂ ਜ਼ਰੂਰ ਲੈਟਰ ਜਿਹੜੀ ਲਿਖੀ ਹੈ ਕਮਿਸ਼ਨਰ ਸਾਹਿਬ ਨੂੰ, ਗੁਰਦੁਆਰਾ ਚੋਣ ਕਮਿਸ਼ਨ ਨੂੰ, ਵੀ ਇਹ ਵਿੱਚੋਂ ਪਹਿਰਾ ਜਿਹੜਾ ਹਟਾਇਆ ਜਾਏ, ਪਰ ਅਜੇ ਤੱਕ ਉੱਥੋਂ ਨਹੀਂ ਹਟਾਇਆ ਨਹੀਂ ਗਿਆ। ਤੇ ਇੱਥੋਂ ਸਾਫ਼ ਹੈ ਵੀ ਇਹ ਜਾਤੀਵਾਦ ਦੇ ਨਾਂ ਤੇ ਬਖੇੜੇ ਕਰਕੇ ਵਰਨ ਵੰਡ ਖੜੀ ਕਰਨੀ ਤੇ ਸਿੱਖਾਂ ਨੂੰ ਸਿੱਖ ਵੋਟ ਤੋਂ ਦੂਰ ਕਰਕੇ ਗੁਰਦੁਆਰਿਆਂ ਦਾ ਪ੍ਰਬੰਧ ਗੈਰ ਲੋਕਾਂ ਦੇ ਹੱਥਾਂ 'ਚ ਦੇਣਾ, ਇਹ ਇਹਨਾਂ ਦੀ ਕੋਝੀ ਸਾਜ਼ਿਸ਼ ਹੋ ਸਕਦੀ ਹੈ। ਇਹ ਸਾਡਾ ਖਦਸ਼ਾ ਹੈ ਜੇ ਉਹ ਨਹੀਂ ਕਰ ਰਹੇ ਤਾਂ। ਤੇ ਇਸ ਵਾਸਤੇ ਅਸੀਂ ਇਹਦਾ ਇਤਰਾਜ਼ ਕਰਦੇ ਹਾਂ, ਇਹਦਾ ਵਿਰੋਧ ਕਰਦੇ ਹਾਂ, ਤੇ ਬਾਕੀ ਵੀ ਸਿੱਖ ਸੰਗਤਾਂ ਜਿਹੜੀਆਂ ਉਹਦੇ ਤੇ ਵਿਰੋਧ ਕਰਨ। ਚਾਹੀਦਾ ਸੀ ਉਹਨਾਂ ਨੂੰ ਵੀ ਉਹਦਾ ਬਾਈਕਾਟ ਕਰਦੇ ਇਹਨਾਂ ਦਾ, ਵੀ ਇਹ ਇਲੈਕਸ਼ਨ ਨਹੀਂ, ਇਹ ਕਲੈਕਸ਼ਨ ਹੋ ਰਹੀ ਹੈ ਸਿੱਧਮ ਸਿੱਧਾ। ਇਹ ਆਦਿ ਕਾਲ ਤੋਂ ਹੀ ਚੱਲਦਾ ਆਇਆ ਹੈ ਵੀ ਜੇ ਅਸੀਂ ਕਿਸੇ ਨੂੰ, ਕਿਸੇ ਬਹਾਦਰ ਸ਼ਾਹ ਨੂੰ ਵੀ ਮਹਾਰਾਜ ਜੀ ਨੇ ਰਾਜ ਦਿੱਤਾ, ਰਾਜ ਲੈਣ ਤੋਂ ਬਹਾਦਰ ਸ਼ਾਹ ਭੱਜਣ ਲੱਗਾ, ਮਹਾਰਾਜ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦਿੱਤਾ, ਬੰਦਾ ਸਿੰਘ ਹੁਣ ਇਹਨਾਂ ਨੂੰ ਦੱਸਣਾ ਹੈ ਇਨਸਾਫ ਇੰਜ ਨਹੀਂ, ਇੰਜ ਕਰੀਦਾ। ਹੁਣ ਜਿਹੜੇ ਸਰਕਾਰ ਪੰਜਾਬ ਵਿੱਚ ਬਣਾ ਕੇ ਬੈਠੇ ਨੇ ਮਾਨ ਸਾਹਿਬ ਹੋਣੀ, ਜਦੋਂ ਇਹ ਸਰਕਾਰ 'ਚ ਨਹੀਂ ਸੀ ਤੇ ਸਾਰੇ ਬਾਨਵੇਂ ਦੇ ਬਾਨਵੇਂ ਕਹਿੰਦੇ ਸੀ ਸਾਨੂੰ ਲਿਆਓ, ਅਸੀਂ ਆਹ ਕੰਮ ਚੌਵੀ ਘੰਟਿਆਂ 'ਚ ਕਰ ਦਾਂਗੇ। ਹੁਣ ਇਹਨਾਂ ਨੇ ਚੌਵੀ ਘੰਟਿਆਂ ਦੀ ਜਗ੍ਹਾ ਚੌਵੀ ਮਹੀਨੇ ਲੈ ਚੱਲੇ ਆ, ਨਹੀਂ ਹੋਇਆ। ਤੇ ਫਿਰ ਇਹ ਚੇਤੇ ਰੱਖਣ, ਜਿਹੜੇ ਸਰਕਾਰ ਬਣਾ ਸਕਦੇ ਨੇ ਉਹ ਸਰਕਾਰ ਤੋੜ ਵੀ ਸਕਦੇ, ਸਰਕਾਰ ਨਵੇਂ ਸਿਰੋਂ ਵੀ ਬਣਾ ਸਕਦੇ ਆ। ਤੇ ਹੁਣ ਪੰਜਾਬ ਵਾਲਿਆਂ ਨੂੰ ਹੁਣ ਅਗਲੇ ਪਾਸੇ ਨਵਾਂ ਸੋਚਣਾ ਪਊਗਾ ਵੀ ਹੁਣ ਇਹਨਾਂ ਨੇ ਤੇ ਕੀਤਾ ਨਹੀਂ, ਹੁਣ ਇਹਨਾਂ ਦਾ ਕੀ ਕਰਨਾ। ਤੇ ਜਿਵੇਂ ਪਹਿਲਿਆਂ ਦਾ ਕੀਤਾ ਸੀ, ਮਾਨ ਸਾਹਿਬ ਚੇਤਾ ਹੀ ਕਰਾਉਂਦੇ ਆ ਤੁਹਾਨੂੰ, ਕਿਉਂਕਿ ਅਸੀਂ ਤੁਹਾਨੂੰ ਬੜੀਆਂ ਸੱਧਰਾਂ ਨਾਲ ਲਿਆਂਦਾ ਔਰ ਜਿੰਨਾ ਪ੍ਰਚਾਰ ਅਸੀਂ ਕੀਤਾ ਹੈ ਉਹਨਾਂ ਤੇ ਤੁਸੀਂ ਵੀ ਨਹੀਂ ਕੀਤਾ ਹੋਣਾ ਤੇਰਾਂ ਹਜ਼ਾਰ ਪਿੰਡਾਂ 'ਚ, ਔਰ ਪਿਛਲੇ ਅੱਠ ਸਾਲ ਤੋਂ ਲੱਗੇ ਹੋਏ ਆ। ਪਰ ਸਾਡੇ ਪ੍ਰਚਾਰ 'ਚ ਅਸੀਂ ਤੁਹਾਡੇ ਤੋਂ ਕੋਈ ਨੌਕਰੀ ਨਹੀਂ ਮੰਗੀ, ਕੋਈ ਫੰਡ ਨਹੀਂ ਮੰਗੇ, ਕੇਵਲ ਕਾਨੂੰਨ, ਜਮਹੂਰੀਅਤ ਤੇ ਸੰਵਿਧਾਨ ਦੀ ਬਹਾਲੀ ਮੰਗੀ ਹੈ, ਜਿਹੜੀ ਕਿ ਹੁਣ ਤੱਕ ਹੋਈ ਨਹੀਂ। ਤੇ ਜੇ ਤੁਸੀਂ ਵੀ ਉਹਨਾਂ ਦੇ ਨਕਸ਼ੇ ਕਦਮ ਚੱਲ ਪਏ ਹੋ ਤੇ ਖਿਆਲ ਰੱਖਿਓ, ਜਿਹੜੇ ਰਾਹ ਉਹ ਭੇਜੇ ਨੇ ਉਸੇ ਰਾਹ ਫਿਰ ਤੁਹਾਡਾ ਵੀ ਨੰਬਰ ਲੱਗ ਜਾਊਗਾ। ਸ਼੍ਰੋਮਣੀ ਕਮੇਟੀ ਨੂੰ ਚੀਫ ਕਮਿਸ਼ਨਰ ਕੋਲੇ ਅਦਾਲਤਾਂ ਵਿੱਚ ਕਰਨਾ ਬਣਦਾ ਸੀਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਤ ਪਾਤ ਨੂੰ ਮਾਨਤਾ ਨਹੀਂ ਦਿੰਦੇ, ਦਸ ਗੁਰੂ ਸਾਹਿਬਾਨ ਜਾਤ ਨੂੰ ਮਾਨਤਾ ਨਹੀਂ ਦਿੰਦੇ, ਫਿਰ ਸਿੱਖ ਇਤਿਹਾਸ, ਗੁਰਦੁਆਰਾ ਐਕਟ, ਇੱਥੋਂ ਤੱਕ ਕਿ ਭਾਰਤੀ ਚੋਣ ਪ੍ਰਣਾਲੀ ਵੋਟ ਖੇਤਰ ਵਿੱਚ ਜਾਤੀਵਾਦ ਨੂੰ ਮਾਨਤਾ ਨਹੀਂ ਦੇ ਰਹੀ। ਇੱਥੇ ਜਾਤੀ ਦਾ ਵੇਰਵਾ ਮੰਗ ਕੇ ਨੀਵੀਂ ਜਾਤੀ ਵਾਲਿਆਂ ਨੂੰ ਜਲੀਲ ਕਰਨਾ, ਇੱਥੇ ਲਿਖੋ ਤੁਸੀਂ ਨੀਵੀਂ ਜਾਤੀ ਵਾਲੇ ਹੋ, ਇਹ ਗੁਰੂ ਪੰਥ ਦੇ ਵਿਰੁੱਧ ਹੈ। ਇੱਥੇ ਬਣਦਾ ਸੀ ਉਹਨੂੰ ਰੋਕਿਆ ਜਾਣਾ, ਪਰ ਹੁਣ ਇੱਥੇ ਚਾਹੀਦਾ ਤੇ ਸਾਰਿਆਂ ਦਾ ਸੀ। ਪਿਛਲੇ ਦਿਨੀ ਮੈਂ ਆਪਣੇ ਵੱਲੋਂ ਜ਼ਰੂਰ ਲੈਟਰ ਜਿਹੜੀ ਲਿਖੀ ਹੈ ਕਮਿਸ਼ਨਰ ਸਾਹਿਬ ਨੂੰ, ਗੁਰਦੁਆਰਾ ਚੋਣ ਕਮਿਸ਼ਨ ਨੂੰ, ਵੀ ਇਹ ਵਿੱਚੋਂ ਪਹਿਰਾ ਜਿਹੜਾ ਹਟਾਇਆ ਜਾਏ, ਪਰ ਅਜੇ ਤੱਕ ਉੱਥੋਂ ਨਹੀਂ ਹਟਾਇਆ ਨਹੀਂ ਗਿਆ। ਤੇ ਇੱਥੋਂ ਸਾਫ਼ ਹੈ ਵੀ ਇਹ ਜਾਤੀਵਾਦ ਦੇ ਨਾਂ ਤੇ ਬਖੇੜੇ ਕਰਕੇ ਵਰਨ ਵੰਡ ਖੜੀ ਕਰਨੀ ਤੇ ਸਿੱਖਾਂ ਨੂੰ ਸਿੱਖ ਵੋਟ ਤੋਂ ਦੂਰ ਕਰਕੇ ਗੁਰਦੁਆਰਿਆਂ ਦਾ ਪ੍ਰਬੰਧ ਗੈਰ ਲੋਕਾਂ ਦੇ ਹੱਥਾਂ 'ਚ ਦੇਣਾ, ਇਹ ਇਹਨਾਂ ਦੀ ਕੋਝੀ ਸਾਜ਼ਿਸ਼ ਹੋ ਸਕਦੀ ਹੈ। ਇਹ ਸਾਡਾ ਖਦਸ਼ਾ ਹੈ ਜੇ ਉਹ ਨਹੀਂ ਕਰ ਰਹੇ ਤਾਂ। ਤੇ ਇਸ ਵਾਸਤੇ ਅਸੀਂ ਇਹਦਾ ਇਤਰਾਜ਼ ਕਰਦੇ ਹਾਂ, ਇਹਦਾ ਵਿਰੋਧ ਕਰਦੇ ਹਾਂ, ਤੇ ਬਾਕੀ ਵੀ ਸਿੱਖ ਸੰਗਤਾਂ ਜਿਹੜੀਆਂ ਉਹਦੇ ਤੇ ਵਿਰੋਧ ਕਰਨ। ਚਾਹੀਦਾ ਸੀ ਉਹਨਾਂ ਨੂੰ ਵੀ ਉਹਦਾ ਬਾਈਕਾਟ ਕਰਦੇ ਇਹਨਾਂ ਦਾ, ਵੀ ਇਹ ਇਲੈਕਸ਼ਨ ਨਹੀਂ, ਇਹ ਕੁਲੈਕਸ਼ਨ ਹੋ ਰਹੀ ਹੈ ਸਿੱਧਮ ਸਿੱਧਾ।